ਜੇ ਇੱਕ ਧੀ ਇਹ ਮੰਗ ਕਰ ਸਕਦੀ ਹੈ ਵੀ ਮੇਰੀ ਮਾਂ ਦੀ ਵਧੀਆ ਸੇਵਾ ਹੋਵੇ ਤੇ ਮੇਰੀ ਭਰਜਾਈ ਵੀ ਮੇਰੀ ਮਾਂ ਅੱਗੇ ਮੂੰਹ ਨਾ ਖੋਲ੍ਹੇ, ਹੈ ਨਾ, ਤੇ ਉਹਦੀ ਕੇਅਰ ਕਰੇ, ਪੂਰੀ ਕਦਰ ਕਰੇ, ਤਾਂ ਉਹ ਇਹ ਵੀ ਚੀਜ਼ ਧਿਆਨ 'ਚ ਰੱਖਿਆ ਕਰੇ ਵੀ ਜਿਹੜੇ ਘਰੇ ਉਹ ਵਿਆਹ ਕੇ ਗਈ ਹੈ, ਕਿ ਉੱਥੇ ਉਹ ਉਨੀ ਇੰਪੋਰਟੈਂਸ ਦਿੰਦੀ ਆ ਆਪਦੀ ਸੱਸ ਨੂੰ ਜਿੰਨੀ ਉਹ ਆਪਦੀ ਮਾਂ ਦੇ ਲਈ ਭਾਲਦੀ ਆ। ਕਿਉਂਕਿ ਹਰ ਇੱਕ ਨੂੰ ਇਹ ਪਤਾ ਹੁੰਦਾ ਵੀ ਇਹ ਸਾਡੀ ਸੱਸ ਹੈ, ਇਹ ਸਾਡੀ ਮਾਂ, ਅਸੀਂ ਇਹਦੀ ਕਦਰ ਕਰਨੀ ਹੈ, ਇਹਦੀ ਰਿਸਪੈਕਟ ਕਰਨੀ ਹੈ, ਹੈ ਨਾ। ਕਹਿੰਦੇ ਹੁੰਦੇ ਨੇ ਵੀ ਆਪਦੀ ਨੱਕ ਸ਼ਰਮ ਨੂੰ ਹਰ ਕੋਈ ਸਭ ਨੂੰ ਸੰਭਾਲਦਾ ਹੈਗਾ। ਇਹਦੇ ਕਰਕੇ ਨਾ ਵੀ ਬਹੁਤੀ ਦਖਲਅੰਦਾਜ਼ੀ ਨਾਲੋਂ ਜੇ ਦੋ ਜਣਿਆਂ ਦਾ ਰਿਸ਼ਤਾ, ਚਾਹੇ ਉਹ ਸੱਸ ਨੂੰਹ ਦਾ, ਚਾਹੇ ਨਨਾਣ ਭਰਜਾਈ ਦਾ, ਚਾਹੇ ਉਹ ਕਿਸੇ ਦਾ ਵੀ ਆ ਇੱਕ ਦੂਜੇ ਨਾਲ, ਉਹਦੇ ਵਿੱਚ ਉਹ ਨਿੱਕੀਆਂ ਨਿੱਕੀਆਂ ਕਮੀਆਂ ਕੱਢਣ ਦੀ ਬਜਾਏ ਜੇ ਬੰਦਾ ਮਤਲਬ ਇੱਕ ਜੀਭ ਨੂੰ ਲਗਾਮ ਦੇ ਕੇ, ਹੈ ਨਾ, ਰਿਸ਼ਤਾ ਸੁਧਾਰਨ ਦੀਆਂ ਗੱਲਾਂ ਕਰੇ, ਇਹ ਗੱਲਾਂ ਵਰਤ ਲਏ ਵੀ ਚੱਲ ਕੋਈ ਨਾ, ਇਹ ਸਾਡੇ ਵਰਗੀ ਆ ਜਾਂ ਅਸੀਂ ਇਹਦੇ ਵਰਗੇ ਹਾਂ, ਫਿਰ ਇੰਨੀਆਂ ਲੜਾਈਆਂ ਨਹੀਂ ਹੁੰਦੀਆਂ। ਪਰ ਜਦੋਂ ਆਪਾਂ ਨਿੱਕੀਆਂ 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 ਚੀਜ਼ਾਂ ਨੂੰ ਨਾ ਜ਼ਿਆਦਾ ਧਿਆਨ 'ਚ ਲਿਆਈ ਜਾਂਦੇ ਹਾਂ, ਉਹਨਾਂ ਨੂੰ ਇੰਪੋਰਟੈਂਟ ਦੇਈ ਜਾਂਦੇ, ਦੇਖੀ ਜਾਂਦੇ ਵੀ ਆਹ ਗਲਤੀ ਕਰੀ, ਆਹ ਗਲਤੀ ਕਰੀ ਆ, ਉੱਥੇ ਰਿਸ਼ਤੇ ਅਕਸਰ ਖਰਾਬ ਹੀ ਹੋ ਜਾਂਦੇ ਹੁੰਦੇ ਨੇ। ਰਹਿਣਾ ਅਗਲੇ ਨੇ ਇੱਕੋ ਹੀ ਘਰੇ ਹੁੰਦਾ, ਨਾਲੇ ਉਹਨਾਂ ਭੈਣ ਭਾਈਆਂ ਨਾਲ ਹੀ ਆਪਾਂ ਵਰਤਣਾ ਹੁੰਦਾ।